ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਸਵਾਗਤ ਆ ਜੀ ਤੁਹਾਡੇ ਆਪਣੇ YouTube channel Rajsandhufarming ਦੇ ਵਿੱਚ। ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ ਤਾਂ ਜੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਣੀ ਵੀਡੀਓ ਹੈਗੀ HF ਦੀ ਇੱਕ ਪਿਓਰ ਵੈੜ ਦੇ ਉੱਪਰ ਹੈਗੀ ਆ। ਵੈੜ ਦੀ ਪੂਰੀ ਜਾਣਕਾਰੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਉਸ ਤੋਂ ਪਹਿਲਾਂ ਜਿਹੜਾ ਏਰੀਆ ਹੈਗਾ ਦੋਸਤੋ, ਲੋਕੇਸ਼ਨ ਹੈਗੀ ਆ, ਪਿੰਡ ਜਿਹੜਾ ਦੋਸਤੋ ਕਲਾਲਾਂ ਪੈ ਜਾਂਦਾ, ਤਹਿਸੀਲ ਤੇ ਜਿਹੜਾ ਜ਼ਿਲ੍ਹਾ ਇਸ ਨੂੰ ਬਰਨਾਲਾ ਲੱਗਦਾ ਹੈ ਜੀ। ਸਿੱਧੂ ਡੇਅਰੀ ਫਾਰਮ ਆ ਵੀਰ ਹੋਣਾਂ ਦਾ। ਬਹੁਤ ਵਧੀਆ ਚੰਗੀਆਂ HF ਦੀਆਂ ਗਾਵਾਂ, ਵਹਿੜਾਂ, ਬਹੁਤ ਵਧੀਆ ਚੰਗੀਆਂ ਮੱਝਾਂ ਦੋਸਤੋ ਵੀਰ ਹੋਣਾਂ ਦੇ ਫਾਰਮ ਤੇ ਆਉਂਦੀਆਂ ਰਹਿੰਦੀਆਂ ਨੇ, ਸੇਲ ਲਈ ਅਵੇਲੇਬਲ ਨੇ। ਕਿਸੇ ਵੀਰ ਭਰਾ ਨੇ ਪਸ਼ੂ ਚੰਗੇ ਖਰੀਦਣੇ ਹੋਣ, ਉੱਪਰ ਦਿੱਤੇ ਗਏ ਕੰਟੈਕਟ ਨੰਬਰ ਹਨ, ਨੰਬਰਾਂ ਤੇ ਸੰਪਰਕ ਕਰ ਸਕਦੇ ਹੋ, ਤੁਸੀਂ ਇਹ ਵਹਿੜਾਂ ਖਰੀਦ ਸਕਦੇ ਹੋ। ਸੋ ਕਿਸਾਨ ਵੀਰੋ, ਦੂਜਾ ਸੂਆ ਸੂਣ ਜਾ ਰਹੀ ਹੈ ਇਹ ਪਿਓਰ HF ਦੀ ਬਰੀਡ ਦੇ ਵਿੱਚ ਦੋਸਤੋ ਜਿਹੜੀ ਵਹਿੜ ਹੈਗੀ ਆ। ਫਸਟ ਲੈਕਟੇਸ਼ਨ ਦਾ ਦੋਸਤੋ ਜਿਹੜਾ Milk ਸੀਗਾ 27 ਲੀਟਰ ਪਲੱਸ ਸੀਗਾ। ਸੋ ਇਸ ਵਾਰ ਵੀ ਤਕਰੀਬਨ ਬਹੁਤ ਵਧੀਆ ਚੰਗੇ Milk ਦੀ ਆਸ ਕੀਤੀ ਜਾਂਦੀ ਹੈ। ਤਕਰੀਬਨ 30 ਪਲੱਸ ਦੋਸਤੋ Milk ਇਸ ਟਾਈਮ ਜਿਹੜਾ ਵਹਿੜ ਦੇ ਥੱਲੇ ਰਵੇਗਾ। 5 ਦਿਨ ਦੋਸਤੋ ਹਜੇ ਬਾਕੀ ਨੇ ਸੂਣ ਦੇ ਵਿੱਚ। ਲੋਹੜਿਆਂ ਦਾ ਜਿਹੜਾ ਲੇਵਾ ਲੱਗਾ ਹੋਇਆ ਦੋਸਤੋ, ਪੰਡਾਂ ਭਰੀਆਂ ਪਈਆਂ ਨੇ ਦੋਸਤੋ, ਵੇਖ ਸਕਦੇ ਹੋ ਤੁਸੀਂ ਵੀਡੀਓ ਦੇ ਵਿੱਚ। ਬਹੁਤ ਵਧੀਆ ਸੋਹਣੇ ਥਣ ਦੀ ਗੈਬ ਵਿੱਥੀ, ਬਹੁਤ ਜ਼ਿਆਦਾ ਸੋਹਣਾ ਅੰਤਰ ਥਣਾਂ ਦੇ ਵਿੱਚ ਵੇਖਣ ਨੂੰ ਤੁਹਾਨੂੰ ਮਿਲੇਗਾ ਇਸ ਵਹਿੜ ਦੇ ਥੱਲਿਓਂ। ਮੁੱਲ ਜਿਹੜਾ ਦੋਸਤੋ ਵੀਰੇ 70,000 ਰੁਪਈਆ ਡਿਮਾਂਡ ਆ ਇਸ ਵਹਿੜ ਦੀ, 66,000 ਲਾਸਟ ਯੈਸ ਨੋ ਦੇਣ ਲੈਣ ਵਾਲੀ ਗੱਲ ਹੈਗੀ ਵੀਰਿਓ। ਥਣਾਂ ਦੀ ਕੁਆਲਿਟੀ, ਉੱਭਰੀਆਂ ਹੋਈਆਂ ਨਾੜਾਂ, ਹਵਾਨੇ ਦੀ ਬਣਤਰ ਤੁਸੀਂ ਵੇਖ ਕੇ ਅੰਦਾਜ਼ਾ ਲਗਾ ਸਕਦੇ ਹੋ ਦੋਸਤੋ। 30 ਤੋਂ 35 ਲੀਟਰ ਦੀ Milk ਦੀ ਕਪੈਸਿਟੀ ਇਸ ਵਹਿੜ ਦੇ ਥੱਲੇ ਰਹੇਗੀ। ਬਹੁਤ ਸੋਹਣਾ ਚੰਗਾ ਥਣ ਆ ਦੋਸਤੋ, ਚੁਆਈ ਵੀ ਆਸ ਕਰਦੇ ਹਾਂ ਬਹੁਤ ਵਧੀਆ ਚੰਗੀ ਖੂਬਸੂਰਤ ਹੋਵੇਗੀ। ਸੋ ਕਿਸੇ ਵੀਰ ਭਰਾ ਨੇ ਇਹ ਵਹਿੜ ਖਰੀਦਣੀ ਹੋਵੇ, ਉੱਪਰ ਦੋ ਕੰਟੈਕਟ ਨੰਬਰ ਦਿੱਤੇ ਹਨ, ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਰਾਬਤਾ ਕਾਇਮ ਕਰ ਸਕਦੇ ਹੋ। ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।